ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਨਾ ਇਦਾਂ ਪਹਾੜੀ ਰਾਜੇ ਬੈਠੇ ਤੇ ਸਾਹਮਣੇ ਪਹਾੜੀ ਰਾਜਿਆਂ ਨੂੰ ਬਿਠਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਬਚਨ ਉਚਾਰਨ ਕੀਤਾ ਕਿ ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ। ਮਾਤੇ ਮਤੰਗ, ਮਸਤੇ ਹੋਏ ਹਾਥੀ ਹੋਣ। ਪੁਰਾਣਾ ਗੁਰਮੁਖੋ ਸਮਾਂ ਸੀ, ਤਿੰਨ ਚੀਜ਼ਾਂ ਦੇ ਨਾਲ ਬੰਦਾ ਅਮੀਰ ਮੰਨਿਆ ਜਾਂਦਾ ਸੀ। ਇੱਕ ਤੇ ਮਹਿੰਗੇ ਹਾਥੀ ਹੋਣ, ਦੂਜਾ ਮਹਿੰਗੇ ਕੀਮਤੀ ਘੋੜੇ ਹੋਣ ਤੇ ਤੀਜੀਆਂ ਬੰਦੇ ਕੋਲੇ ਫੌਜਾਂ ਹੋਣ। ਕਹਿੰਦੇ ਬੰਦਾ ਅਮੀਰ ਹੈ। ਗੁਰੂ ਕਲਗੀਧਰ ਪਾਤਸ਼ਾਹ ਨੇ ਤਿੰਨੇ ਉਦਾਹਰਨਾਂ ਵਿੱਚ ਵਰਤੀਆਂ। ਕਹਿਣ ਲੱਗੇ ਹਾਥੀ ਹੋਣ, ਤਾਕਤਵਰ ਹੋਣ, ਮਸਤੇ ਹੋਏ ਹੋਣ ਤੇ ਨਾਲ ਕਹਿਣ ਲੱਗੇ ਉਹਨਾਂ ਦੇ ਉੱਤੇ ਸੋਨਾ ਚਾਂਦੀ ਜੜਿਆ ਹੋਵੇ, ਚੰਗੀ ਨਸਲ ਦੇ ਘੋੜੇ ਹੋਣ, ਹਿਰਨਾਂ ਦੇ ਵਾਂਗ ਫੁਰਤੀਲੇ ਹੋਣ ਤੇ ਹਵਾ ਨਾਲ ਗੱਲਾਂ ਕਰਦੇ ਹੋਣ। ਤੀਜਾ ਕਿਹਾ ਭਾਰੀ ਭੁਜਾਵਾਂ ਵਾਲੇ ਸੂਰਮੇ ਹੋਣ ਤੇ ਨਿਉ ਨਿਉ ਕੇ ਸਲਾਮਾਂ ਕਰਦੇ ਹੋਣ। ਤਿੰਨ ਬਚਨ ਕਹੇ ਨਾ, ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ ਕੋਟ ਤੁਰੰਗ ਕੁਰੰਗ ਸੇ ਕੂਜਤ ਪੌਨ ਕੇ ਗੌਨ ਕੋ ਜਾਤ ਨਿਵਾਰੇ ਭਾਰੀ ਭੁਜਾਨ ਕੇ ਭੂਪ ਭਲੀ ਬਿਦ ਨਿਆਮਤ ਸੀਸ ਨਾ ਜਾਤ ਵਿਚਾਰੇ। ਅਖੀਰ ਤੇ ਕਹਿੰਦੇ ਏਤੇ ਭਏ ਤੋ ਪਹਾੜੀ ਰਾਜੋ ਜੇ ਇੰਨਾ ਕੁਛ ਮਿਲ ਵੀ ਗਿਆ, ਏਤੇ ਭਏ ਤੋ ਕਹਾ ਪਏ ਭੂਪਤ, ਐ ਭੂਪਤ, ਐ ਰਾਜਿਓ, ਜੇ ਇੰਨਾ ਕੁਛ ਬੰਦੇ ਕੋਲੇ ਹੋ ਜਾਏ ਫਿਰ ਵੀ ਕੀ ਹੋ ਜਾਏਗਾ? ਅੰਤ ਕੋ, ਅੰਤ ਸਮੇਂ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਅੰਤ ਨੂੰ ਸੰਸਾਰ ਤੋਂ ਨੰਗੇ ਪੈਰੀਂ ਹੀ ਜਾਣਾ ਪੈਂਦਾ ਹੈ। ਘੋੜਿਆਂ ਦਾ, ਹਾਥੀਆਂ ਦਾ, ਫੌਜਾਂ ਦਾ ਮਾਣ ਨਾ ਕਰੀਏ, ਪੈਰਾਂ ਦੀ ਜੁੱਤੀ ਵੀ ਨਾਲ ਨਹੀਂ ਜਾਂਦੀ। ਜਿਹੜਾ ਬਚਨ ਅੱਜ ਕਬੀਰ ਸਾਹਿਬ ਨੇ ਕਿਹਾ, ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋੜ।